ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਾਲਸਾ ਅੱਜ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣਗੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਜਾਣਨਗੇ। ਉਹਨਾਂ ਵੱਲੋਂ ਰਾਹਤ ਸਮੱਗਰੀ ਵੀ ਉੱਥੇ ਵੰਡੀ ਜਾਣੀ ਹੈ, ਜਿਸ ਦੇ ਚੱਲਦਿਆਂ ਅੱਜ ਉਹ ਫਰੀਦਕੋਟ ਵਿੱਚ ਪਾਰਟੀ ਵਰਕਰਾਂ ਨਾਲ ਮਿਲ ਕੇ ਡੇਰਾ ਬਾਬਾ ਨਾਨਕ ਨੂੰ ਰਵਾਨਾ ਹੋਏ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ, ਜਿਸ ਦੀ ਭਰਪਾਈ ਸੌਖੀ ਨਹੀਂ। ਉਹਨਾਂ ਕਿਹਾ ਕਿ ਅੱਜ ਉਹ ਡੇਰਾ ਬਾਬਾ ਨਾਨਕ ਜਾਣਗੇ ਅਤੇ ਲੋਕਾਂ ਨਾਲ ਮਿਲਣਗੇ, ਉਹਨਾਂ ਦੀ ਮੁਸ਼ਕਲਾਵਾਂ ਸੁਣਨਗੇ ਅਤੇ ਉਹਨਾਂ ਤੱਕ ਜੋ ਵੀ ਲੋੜੀਂਦਾ ਸਮਾਨ ਪਹੁੰਚਾਇਆ ਜਾਵੇਗਾ। ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਕੇਂਦਰ ਸਰਕਾਰ ਵੱਲੋਂ ਸੋਲਾਂ ਹਜ਼ਾਰ ਦਾ ਪੈਕੇਜ ਦਿੱਤਾ ਗਿਆ, ਤਾਂ ਉਹਨਾਂ ਕਿਹਾ ਕਿ ਇਹ ਪੈਕੇਜ ਪੰਜਾਬ ਦੇ ਨੁਕਸਾਨ ਲਈ ਕਾਫੀ ਨਹੀਂ ਹੈ। ਇਸ ਮੌਕੇ ਉਹਨਾਂ ਨਾਲ ਫਰੀਦਕੋਟ ਤੋਂ ਪੁਨਰ ਸੁਰਜੀਤ ਅਕਾਲੀ ਦਲ ਦੇ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ ਹਾਜ਼ਰ ਰਹੇ।
ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ ਤੇ ਜਾ ਰਹੇ ਹਾਂ ਅਸੀਂ ਅੱਜ ਡੇਰਾ ਬਾਬਾ ਨਾਨਕ ਤੇ ਅਜਨਾਲਾ ਸਾਈਡ ਔਰ ਕਾਫੀ ਪਾਰਟੀ ਦੇ ਵਰਕਰ, ਲੀਡਰ ਸਾਹਿਬਾਨ ਵੀ ਨਾਲ ਹੈ ਤੇ ਜੋ ਵੀ ਜਿੰਨੀ ਕੁ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਹੈ ਸਾਨੂੰ, ਉਹਦੇ ਮੁਤਾਬਕ ਅਸੀਂ ਕੁਝ ਰਾਹਤ ਸਮੱਗਰੀ ਵੀ ਲੈ ਕੇ ਜਾ ਰਹੇ ਹਾਂ, ਪਸ਼ੂਆਂ ਦਾ ਚਾਰਾ ਵਗੈਰਾ। ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਜਲਦੀ ਹੀ ਤਾਕਤ ਬਖਸ਼ੇ ਕਿ ਪੰਜਾਬ ਜਿਹੜਾ ਹੈ ਉਹ ਫਿਰ ਉੱਠੇ ਤੇ ਉੱਭਰ ਕੇ ਸਾਹਮਣੇ ਆਵੇ।
ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਆਏ ਸੀਗੇ, ਉਹਨਾਂ ਦੇ ਵੱਲੋਂ ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਦਿੱਤਾ ਗਿਆ।
ਉਹ ਨਾ ਕਾਫੀ ਹੈ ਪੰਜਾਬ ਲਈ, ਜਾਂ ਜਿੰਨਾ ਨੁਕਸਾਨ ਹੋਇਆ ਉਸ ਦੇ ਹੱਲ ਮੁਤਾਬਕ ਜਿਹੜਾ ਨਾ ਨਾ ਕਾਫੀ ਹੈ।
ਵਿਰੋਧੀ ਕਹਿੰਦੇ ਕਿ ਜਥੇਦਾਰ ਸਾਹਿਬ ਕਾਫੀ ਨਜ਼ਦੀਕੀ ਨੇ ਕੇਂਦਰ ਦੇ, ਕੋਈ ਜਥੇਦਾਰ ਸਾਹਿਬ ਕਰਨਗੇ ਗੱਲ?
ਉਹ ਚਲੋ ਕਹੀ ਜਾਣ ਜੀ, ਕੋਈ ਗੱਲ ਨਹੀਂ ਜੀ, ਠੀਕ ਹੈ ਜੀ।